ਹਾਏ ਨੀ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ। ਹਾਏ ਨੀ ਚੰਬਾ ਕੌਣ ਚੁਗੂਗਾ, ਹਾਏ ਨੀ ਚੰਬਾ ਕੌਣ ਚੁਗੂਗਾ ਸੋਹਣੀਏ, ਕੌਣ ਚੁਗੂਗਾ ਡਾਲੋਂ ਡਾਲੀਆਂ ਸੋਹਣੀਏ, ਕੌਣ ਚੁਗੂਗਾ ਡਾਲੋਂ ਡਾਲੀਆਂ। ਹਾਏ ਵੇ ਚੰਬਾ ਮੈਂ ਚੁਗਾਂਗੀ, ਹਾਏ ਵੇ ਚੰਬਾ ਮੈਂ ਚੁਗਾਂਗੀ ਸੋਹਣਿਆ, ਡਾਲੋ ਡਾਲੀ ਤੇਰੀਆਂ ਸਾਲੀਆਂ ਸੋਹਣਿਆ, ਡਾਲੋ ਡਾਲੀ ਤੇਰੀਆਂ ਸਾਲੀਆਂ। ਹਾਏ ਵੇ ਮੈਨੂੰ ਮਹਿਲ ਪਵਾ ਦੇ, ਹਾਏ ਵੇ ਮੈਨੂੰ ਮਹਿਲ ਪਵਾ ਦੇ ਸੋਹਣਿਆ, ਉੱਤੇ ਪਵਾ ਦੇ ਮਾੜੀਆਂ ਸੋਹਣਿਆ, ਉੱਤੇ ਪਵਾ ਦੇ ਮਾੜੀਆਂ। ਹਾਏ ਨੀ ਮਹਿਲੀਂ ਕੌਣ ਵਸੂਗਾ, ਹਾਏ ਨੀ ਮਹਿਲੀਂ ਕੌਣ ਵਸੂਗਾ ਸੋਹਣੀਏ, ਕੌਣ ਵਸੂਗਾ ਮਾੜੀਆਂ ਸੋਹਣੀਏ, ਕੌਣ ਵਸੂਗਾ ਮਾੜੀਆਂ। ਹਾਏ ਵੇ ਮਹਿਲੀਂ ਮੈਂ ਵਸਾਂਗੀ, ਹਾਏ ਵੇ ਮਹਿਲੀਂ ਮੈਂ ਵਸਾਂਗੀ ਸੋਹਣਿਆ, ਮਾੜੀ ਵਸਣ ਤੇਰੀਆਂ ਸਾਲੀਆਂ ਸੋਹਣਿਆ, ਮਾੜੀ ਵਸਣ ਤੇਰੀਆਂ ਸਾਲੀਆਂ। ਹਾਏ ਵੇ ਚੰਬਾ ਹਰਿਆ ਭਰਿਆ, ਹਾਏ ਵੇ ਚੰਬਾ ਹਰਿਆ ਭਰਿਆ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ ਸੋਹਣਿਆ, ਹਰੀਆਂ ਚੰਬੇ ਦੀਆਂ ਡਾਲੀਆਂ।